ਮੰਘਰ ਮਾਹਿ ਸੁਹੰਦੀਆਂ, ਹਰਿ ਪਿਰ ਸੰਗ ਬੈਠੜੀਆਹ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਹ। ਮੰਘਰ ਮਾਹਿ ਸੁਹੰਦੀਆਂ, ਹਰਿ ਪਿਰ ਸੰਗ ਬੈਠੜੀਆਹ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਹ। ਤਨ ਮਨ ਮੌਲਿਆ RAM ਸਿਉ, ਸੰਗ ਸਾਧ ਸਹੇਲੜੀਆਹ। ਸਾਧ ਜਨਾ ਤੇ ਬਾਹਰੀ, ਸੇ ਰਹਿਨ ਇਕੇਲੜੀਆਹ। ਤਿਨ ਦੁਖ ਨਾ ਕਬਹੂੰ ਉਤਰੈ, ਸੇ ਜਮ ਕੈ ਵਸ ਪੜੀਆਹ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਹ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜੀਆਹ। ਨਾਨਕ ਬਾਂਛੈ ਧੂੜ ਤਿਨ, ਪ੍ਰਭ ਸਰਣੀ ਦਰ ਪੜੀਆਹ। ਮੰਘਰ ਪ੍ਰਭ ਆਰਾਧਣਾ, ਬਹੁੜ ਨ ਜਨਮੜੀਆਹ। ਮੰਘਰ ਪ੍ਰਭ ਆਰਾਧਣਾ, ਬਹੁੜ ਨਾ ਜਨਮੜੀਆਹ।
ਮੱਘਰ ਦਾ ਮਹੀਨਾ, ਦਿਨ ਸ਼ਨੀਵਾਰ, 16 ਤਰੀਕ ਨੂੰ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਹੀਨਾ ਸੁਖ ਸ਼ਾਂਤੀ ਨਾਲ ਬਤੀਤ ਕਰਨ, ਸਰਬੱਤ ਹੀ ਗੁਰੂ ਕੀਆਂ ਸੰਗਤਾਂ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਣ, ਸਰੀਰਾਂ ਦੀਆਂ ਚੜ੍ਹਦੀਆਂ ਕਲਾ ਕਰਨ, ਕਿਰਤ ਕਮਾਈਆਂ ਵਿੱਚ ਵਾਧੇ ਕਰਨ। ਮੱਘਰ ਦੇ ਮਹੀਨੇ ਰਾਹੀਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 12 ਮਾਹਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਮੰਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਹ। ਮੱਘਰ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਹ ਖੁਸ਼ ਨਸੀਬ ਜੀਵ ਆਤਮਾਵਾਂ ਜੋ ਆਪਣੇ ਮਾਲਕ ਪ੍ਰਭੂ ਕੋਲ ਬੈਠ ਜਾਂਦੀਆਂ ਹਨ, ਭਾਵ ਕਿ ਜੋ ਪਰਮਾਤਮਾ ਦਾ ਮਿਲਾਪ ਪ੍ਰਾਪਤ ਕਰ ਲੈਂਦੀਆਂ ਹਨ, ਉਹ ਜੀਵ ਆਤਮਾਵਾਂ ਸੋਭਨੀਕ ਸੁੰਦਰ ਲੱਗਦੀਆਂ ਹਨ। ਸੋ ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਫਰਮਾਉਂਦੇ ਹਨ, ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਹ। ਉਹਨਾਂ ਵਡਭਾਗੀਆਂ ਜੀਵ ਆਤਮਾਵਾਂ ਦਾ ਸਾਧੂ ਮਹਾਂਪੁਰਖਾਂ ਦੀ ਸੰਗਤ ਕਰਕੇ ਤਨ ਅਤੇ ਮਨ ਵੀ ਹਰਿਆ ਭਰਿਆ ਹੋ ਜਾਂਦਾ ਹੈ। ਹਰਿਆ ਭਰਿਆ ਤੋਂ ਭਾਵ ਇਹ ਸਮਝਣਾ ਕਿ ਜਿਸ ਤਰ੍ਹਾਂ ਦਰਖਤ ਜਿਸ ਵੇਲੇ ਪੰਗਾਰੇ ਦੀ ਬਹਾਰ ਆਉਂਦੀ ਹੈ, ਪੁੰਗਰ ਜਾਂਦਾ, ਸੋਹਣਾ ਲੱਗਦਾ ਹੈ, ਇਸੇ ਤਰ੍ਹਾਂ ਪਹਿਲੀ ਪੰਕਤੀ ਵਿੱਚ ਮਹਾਰਾਜ ਫਰਮਾਉਂਦੇ ਨੇ ਕਿ ਉਹ ਜੀਵ ਆਤਮਾਵਾਂ ਸੋਹਣੀਆਂ ਲੱਗਦੀਆਂ ਨੇ ਜੋ ਸਤਿਗੁਰੂ ਦੇ ਦਿੱਤੇ ਉਪਦੇਸ਼ ਨੂੰ ਮੰਨ ਕਰਕੇ ਪਰਮੇਸ਼ਰ ਦੇ ਨਾਲ ਮਿਲਾਪ ਕਰ ਲੈਂਦੀਆਂ ਨੇ। ਇਸੇ ਤਰ੍ਹਾਂ ਉਹਨਾਂ ਦਾ ਤਨ ਅਤੇ ਮਨ, ਭਾਵ ਕਿ ਮਨ ਤੋਂ ਵੀ ਉਹਨਾਂ ਦਾ ਸੁਹੱਪਣ ਦਿਖਦਾ ਹੈ, ਉਹਨਾਂ ਦੇ ਵਿਚਾਰ ਚੰਗੇ ਨੇ ਅਤੇ ਤਨ ਤੋਂ ਵੀ ਉਹਨਾਂ ਦੇ ਚਿਹਰੇ ਹਸਮੁਖ ਸੋਹਣੇ ਲੱਗਦੇ ਨੇ। ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਹ। ਸਾਧੂ ਮਹਾਂਪੁਰਖਾਂ ਦੀ ਸੰਗਤ ਕਰਕੇ ਜਿਨ੍ਹਾਂ ਦਾ ਤਨ ਅਤੇ ਮਨ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗਿਆ ਗਿਆ, ਉਹ ਹਰਿਆ ਭਰਿਆ ਹੋ ਜਾਂਦਾ ਹੈ। ਸੋ ਇਸ ਤੋਂ ਅੱਗੇ ਜੋ ਸਾਧ ਸੰਗਤ ਨਹੀਂ ਕਰਦੇ ਮਹਾਰਾਜ ਉਹਨਾਂ ਬਾਰੇ ਲਿਖ ਰਹੇ ਨੇ, ਸਾਧ ਜਨਾਂ ਤੇ ਬਾਹਰੀ ਸੇ ਰਹਿਨ ਇਕੇਲੜੀਆਹ। ਜਿਹੜੀਆਂ ਜੀਵ ਆਤਮਾਵਾਂ ਸਤ ਸੰਗਤ ਕਰਨ ਤੋਂ ਵਾਂਝੀਆਂ ਰਹਿ ਗਈਆਂ, ਨਾ ਉਹਨਾਂ ਦਾ ਤਨ ਮੌਲਿਆ ਗਿਆ ਤੇ ਨਾ ਹੀ ਮਨ ਉਹਨਾਂ ਦਾ ਮੌਲਿਆ ਗਿਆ, ਜਿਸ ਕਰਕੇ ਉਹ ਪ੍ਰਭੂ ਮਿਲਾਪ ਤੋਂ ਵਾਂਝੀਆਂ ਰਹਿ ਗਈਆਂ। ਇਕੱਲੀਆਂ ਸੰਸਾਰ ਖੇਤ ਅੰਦਰ ਬੁਆੜ ਦੇ ਬੂਟੇ ਵਾਂਗ ਦੁੱਖ ਸਹਿੰਦੀਆਂ ਨੇ। ਜਿਸ ਤਰ੍ਹਾਂ ਤਿਲਾਂ ਦਾ ਬੂਟਾ, ਜਦੋਂ ਉਸ ਤਿਲਾਂ ਦੇ ਬੂਟੇ ਨੂੰ ਖੇਤੀ ਕਰਨ ਲੱਗਿਆਂ ਜ਼ਿਮੀਂਦਾਰ ਖੇਤ ਵਿੱਚ ਬੀਜਦਾ ਹੈ ਤੇ ਖੇਤ ਵਿੱਚ ਅਸਮਾਨੀ ਬਿਜਲੀ ਪੈਂਦੀ ਹੈ। ਜਿਸ ਖੇਤ ਵਿੱਚ ਬਿਜਲੀ ਪੈ ਜਾਵੇ, ਉਹ ਤਿਲਾਂ ਦੇ ਬੂਟੇ ਤੇ ਠੀਕ ਰਹਿੰਦੇ ਨੇ, ਪਰ ਉਸ ਦਾ ਅੰਦਰਲਾ ਜੋ ਬੀਜ ਹੈ ਉਹ ਸੜ ਕੇ ਸਵਾਹ ਹੋ ਜਾਂਦਾ, ਨਿਕੰਮਾ ਹੋ ਜਾਂਦਾ ਹੈ। ਫਿਰ ਜ਼ਿਮੀਂਦਾਰ ਉਸ ਨੂੰ ਕੱਟਦਾ ਨਹੀਂ, ਉਸ ਨੂੰ ਸਾਂਭਦਾ ਨਹੀਂ, ਕਿਉਂਕਿ ਉਹਦੇ ਗੁਣ ਖਤਮ ਹੋ ਗਏ। ਤਾਂ ਉਹ ਫਿਰ ਖੇਤ ਵਿੱਚ ਉੱਜੜ ਜਾਂਦਾ ਹੈ, ਇਕੱਲਾ ਰਹਿ ਜਾਂਦਾ ਹੈ, ਉਹਦੇ ਮਾਲਕ ਦਾ ਹੱਥ ਉਸ ਤੋਂ ਚੁੱਕਿਆ ਗਿਆ। ਇਸ ਤਰ੍ਹਾਂ ਜਿਹੜੇ ਜੀਵ ਆਤਮਾਵਾਂ ਦੇ ਭੈੜੇ ਕਰਮਾਂ ਰੂਪੀ ਬਿਜਲੀ ਦੇ ਨਾਲ ਸ਼ੁਭ ਕਰਮਾਂ ਰੂਪੀ ਬੀਜ ਖਤਮ ਹੋ ਗਏ, ਉਹ ਉਹਨਾਂ ਦੇ ਹੁੰਦੇ ਨੇ ਜਿਹੜੇ ਸਾਧ ਸੰਗਤ ਨਹੀਂ ਕਰਦੇ। ਉਹ ਫਿਰ ਸੰਸਾਰ ਦੇ ਵਿੱਚ ਇਕੱਲੇ ਰਹਿ ਜਾਂਦੇ ਨੇ, ਉਹਨਾਂ ਦਾ ਸੰਗ ਕੋਈ ਨਹੀਂ ਕਰਦਾ। ਤਾਂ ਸਤਿਗੁਰੂ ਜੀ ਫਰਮਾਉਂਦੇ ਨੇ, ਫਿਰ ਉਹਨਾਂ ਦੀ ਹਾਲ ਕੀ ਹੁੰਦੀ ਹੈ? ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜਿਆਹ। ਪਰਮਾਰਥ ਦੇ ਰਸਤੇ ਤੋਂ ਭੁੱਲੇ ਜੀਵ ਇਸ ਸੰਸਾਰ ਦੇ ਵਿੱਚ ਵੀ ਦੁਖੀ ਜੀਵਨ ਬਤੀਤ ਕਰਦੇ ਆ। ਉਹਨਾਂ ਦਾ ਦੁੱਖ ਨਹੀਂ ਕਦੇ ਜਾਂਦਾ ਜੋ ਪਰਮੇਸ਼ਰ ਨੂੰ ਭੁੱਲ ਕੇ ਹੋਰ ਕਰਮ ਕਾਂਡਾਂ ਵਿੱਚ ਪੈਂਦੇ ਜਾਂ ਚੋਰੀ ਜਾਰੀ, ਠੱਗੀ, ਹੇਰਾ ਫੇਰੀ ਕਰਦੇ ਨੇ। ਇੱਥੇ ਤੇ ਦੁਖੀ ਰਹੇ। ਸਤਿਗੁਰੂ ਜੀ ਫਰਮਾਉਂਦੇ, ਅੱਗੇ ਵੀ ਮਰਨ ਤੋਂ ਬਾਅਦ ਉਹ ਜੀਵ ਆਤਮਾਵਾਂ ਨੂੰ ਕੀਤੇ ਕਰਮਾਂ ਦੀਆਂ ਸਜ਼ਾਵਾਂ ਭੁਗਤਾਉਣ ਲਈ ਸੇ ਜਮ ਕੈ ਵਸ ਪੜਿਆਹ, ਜਮਾਂ ਦੇ ਵਸ ਦੇ ਵਿੱਚ ਪਾਇਆ ਜਾਂਦਾ ਹੈ। ਸੋ ਸਤਿਗੁਰੂ ਜੀ ਫਰਮਾਉਂਦੇ, ਜਿੱਥੇ ਉਹ ਜੀਵ ਆਤਮਾਵਾਂ ਜਮਾਂ ਦੇ ਵੱਸ ਪੈਂਦੀਆਂ ਨੇ ਤੇ ਜਿਨ੍ਹਾਂ ਨੇ ਸਤ ਸੰਗਤ ਕਰਕੇ ਪਰਮੇਸ਼ਰ ਦੇ ਗੁਣ ਗਾਏ, ਉਹਨਾਂ ਦਾ ਬੜਾ ਫਰਕ ਆ। ਮਹਾਰਾਜ ਹੁਣ ਉਹਨਾਂ ਬਾਰੇ ਦੱਸਦੇ ਨੇ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਹ। ਜਿਨ੍ਹਾਂ ਵਡਭਾਗੀ ਜੀਵਾਂ ਨੇ ਸਤ ਸੰਗਤ ਵਿੱਚ ਬੈਠ ਕੇ ਪ੍ਰਭੂ ਦੇ ਨਾਮ ਨੂੰ ਜਪਿਆ, ਜਿਨ੍ਹਾਂ ਨੇ ਉਸ ਦੇ ਗੁਣ ਗਾਏ, ਨਾਮ ਜਪਣ ਦੀ ਬਦੌਲਤ ਉਹਨਾਂ ਨੇ ਪਰਮਾਤਮਾ ਦੇ ਅਨੂਪਮ, ਜਿਸ ਦਾ ਕੋਈ ਅੰਤ ਨਹੀਂ, ਉਸ ਆਨੰਦੀ ਰੰਗ ਨੂੰ ਮਾਣਿਆ। ਅਜਿਹੀਆਂ ਆਤਮਾਵਾਂ ਹਮੇਸ਼ਾ ਪਰਮਾਤਮਾ ਦੇ ਅੰਗ ਸੰਗ ਰਹਿੰਦੀਆਂ। ਉਹਨਾਂ ਦੇ ਦਰਸ਼ਨ ਕਰਕੇ ਜਗਿਆਸੂ ਮਹਿਸੂਸ ਕਰਦਾ ਹੈ ਕਿ ਪਰਮਾਤਮਾ ਇਹਨਾਂ ਦੇ ਅੰਗ ਸੰਗ ਖੜ੍ਹਾ ਹੈ। ਨਾਲ ਹੀ ਖੜ੍ਹਾ ਮਹਿਸੂਸ ਨਹੀਂ ਹੁੰਦਾ, ਸਗੋਂ ਉਹਨਾਂ ਦੇ ਦਰਸ਼ਨਾਂ 'ਚੋਂ ਪਰਮਾਤਮਾ ਦੇ ਦਰਸ਼ਨ ਦੇ ਝਲਕਾਰੇ ਪ੍ਰਾਪਤ ਹੁੰਦੇ ਨੇ, ਪ੍ਰਤੀਤ ਹੁੰਦੇ ਨੇ। ਮਹਾਰਾਜ ਫਰਮਾਉਂਦੇ, ਜਿਨੀ ਰਾਵਿਆ ਪ੍ਰਭ ਆਪਣਾ, ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾ ਲਿਆ, ਜਪਿਆ ਸੇ ਦਿਸਨ ਨਿਤ ਖੜੀਆਹ, ਉਹਨਾਂ ਦੇ ਹਰ ਵੇਲੇ ਪਰਮੇਸ਼ਰ ਅੰਗ ਸੰਗ ਖੜਿਆ ਦਿਸਦਾ ਹੈ। ਕਿਉਂਕਿ ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜਿਆਹ, ਹਰੀ ਪਰਮਾਤਮਾ ਦਾ ਨਾਮ ਜੋ ਸੰਸਾਰ ਦੇ ਰਤਨ ਜਵਾਹਰ ਲਾਲਾਂ ਤੋਂ ਵੀ ਕਿਤੇ ਕੀਮਤੀ ਹੈ, ਉਹ ਨਾਮ ਹਮੇਸ਼ਾ ਉਹਨਾਂ ਦੇ ਕੰਠ ਵਿੱਚ ਜੜਿਆ ਹੁੰਦਾ ਹੈ, ਭਾਵ ਪਰਮਾਤਮਾ ਦੇ ਨਾਮ ਨੂੰ ਕਦੇ ਵੀ ਭੁੱਲਦੇ ਨਹੀਂ। ਇਸ ਕਰਕੇ ਸਤਿਗੁਰੂ ਜੀ ਅਖੀਰਲੀਆਂ ਪੰਕਤੀਆਂ ਵਿੱਚ ਬੇਨਤੀਆਂ ਕਰਦੇ ਹਨ, ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆਹ। ਹੇ ਪਰਮਾਤਮਾ, ਮੇਰੀ ਤੇਰੇ ਚਰਨਾਂ ਵਿੱਚ ਇੱਕ ਅਰਦਾਸ ਹੈ, ਜੋ ਤੁਹਾਡੇ ਵਿੱਚ ਲੀਨਤਾ ਪ੍ਰਾਪਤ ਕਰਕੇ ਹਮੇਸ਼ਾ ਵਾਸਤੇ ਤੁਹਾਡੀ ਚਰਨ ਸ਼ਰਨ ਦੇ ਵਿੱਚ ਰਹਿੰਦੇ ਹਨ। ਇਸ ਤਰ੍ਹਾਂ ਦੇ ਆਪ ਜੀ ਦੇ ਰੰਗ ਦੇ ਵਿੱਚ ਰੰਗੇ ਹੋਏ ਨਿਮਰਤਾ ਵਿੱਚ ਜੀਵਨ ਬਤੀਤ ਕਰਨ ਵਾਲੇ ਸਾਧੂਆਂ ਸੰਤਾਂ ਦੀ ਚਰਨ ਧੂੜੀ ਬਖਸ਼ਿਸ਼ ਕਰੋ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਮੰਘਰ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆਹ। ਮੱਘਰ ਦੇ ਮਹੀਨੇ, ਇਸ ਮਹੀਨੇ ਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਪਰਮਾਤਮਾ ਦੇ ਨਾਮ ਦੀ ਜੋ ਆਰਾਧਨਾ ਕਰਦੇ ਨੇ, ਨਾਮ ਦੀ ਬਦੌਲਤ ਉਹਨਾਂ ਦਾ ਜੰਮਣ ਮਰਨ ਦਾ ਗੇੜ, ਆਵਾਗਾਉਣ ਦਾ ਚੱਕਰ ਖਤਮ ਹੋ ਜਾਂਦਾ ਹੈ। ਸੋ ਸਤਿਗੁਰੂ ਜੀ ਇਹ ਮੱਘਰ ਦੇ ਮਹੀਨੇ ਰਾਹੀਂ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਮਹਾਰਾਜ ਕਿਰਪਾ ਕਰਨ, ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਕਰਨ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀਓ, ਹੋਰ ਗੁਰਬਾਣੀ ਦੀਆਂ ਵੀਡੀਓ ਵੇਖਣ ਵਾਸਤੇ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਤਿਗੁਰੂ ਜੀ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਮਹੀਨਾ ਸੁੱਖ ਨਾਲ ਬਤੀਤ ਕਰਨ, ਕਿਰਤ ਕਮਾਈਆਂ ਵਿੱਚ ਵਾਧੇ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।